ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਸ਼ਨ ਅਸੀਂ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਆ ਸਾਡੇ ਨਾਲ ਸਾਰੀ ਜਿਹੜੀ ਸਾਡੀ ਲੀਗਲ ਟੀਮ ਹੈ ਗੁਰਵੀਰ ਸਾਹਿਬ ਸਾਂਪਲਾ ਸਾਹਿਬ ਰੰਧਾਵਾ ਸਾਹਿਬ ਸਮਰਤ ਸੰਧੂ ਜੀ ਤੇ ਆਪਣਾ ਕੀ ਕਹਿੰਦੇ ਨੇ ਹੋਰ ਜਿੰਨੇ ਸਾਡੇ ਐਡਵੋਕੇਟਸ ਆ ਅਸੀਂ ਸਾਰੇ ਮਿਲੇ ਆ ਮਸਲਾ ਹੈ ਜਿਹੜੀ ਤਰਨ ਤਾਰਨ ਬਾਈ ਇਲੈਕਸ਼ਨ ਤੁਸੀਂ ਦੇਖੋ ਵੀ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੀਤੀ ਹਲੇ ਬਾਈ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਤੱਕੇशाही ਇਹ ਬਿਲਕੁਲ ਇਨੀਸ਼ial ਸਟੇਟ ਤੇ ਸ਼ੁਰੂ ਕਰਤੀ ਜਿਹੜੀ ਸਪੈਸੀਫਿਕ ਚੀਜ਼ ਨੂੰ ਲੈ ਕੇ ਅਸੀਂ ਅੱਜ ਮਿਲੇ ਆ ਇਹ ਹੈ ਕਿ ਦੋ ਡੀਐਸਪੀ ਨੇ ਇੱਕ ਡੀਐਸਪੀ ਜਗਜੀਤ ਸਿੰਘ ਹੈ ਇੱਕ ਡੀਐਸਪੀ ਸੁਖਬੀਰ ਸਿੰਘ ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਇਹ ਦੋਹੇ ਬੰਦੇ ਲੰਬਾ ਸਮਾਂ ਉਥੇ ਤਰਨ-ਤਰਨ ਦੇ ਵਿੱਚ ਐਸਐਚਓ ਪੋਸਟਡ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਹਰਮੀਤ ਸੰਧੂ ਉਹਨਾਂ ਦੇ ਬੜੇ ਖਾਸ ਨੇ ਕਿਉਂਕਿ ਉਹਨਾਂ ਦੇ ਐਮ ਐਲ ਏ ਸ਼ਿਪ ਦੇ ਦੌਰਾਨ ਹੀ ਇਹ ਉਥੇ ਐਸ ਟੀ ਓ ਰਹੇ ਨੇ ਸੋ ਉਹਨਾਂ ਦੇ ਬਲੂ ਆਈਡ ਬੋਏ ਨੇ ਉਹਨਾਂ ਦੇ ਤੁਸੀਂ ਸਮਝੋ ਵੀ ਕਰਤਾ ਤਰਤਾ ਨੇ ਔਰ ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਦੁਬਾਰਾ ਇਹ ਦੋਨਾਂ ਦੀ ਪੋਸਟਿੰਗ ਕਰਾਈ ਜਾਂਦੀ ਹੈ ਪਹਿਲਾਂ ਐਸ ਟੀ ਓ ਸੀ ਹੁਣ ਪ੍ਰਮੋਟ ਹੋ ਕੇ ਡੀ ਐਸ ਪੀ ਬਣ ਗਏ ਨੇ ਤੇ ਇਹ ਦੋਹਾਂ ਨੂੰ ਉਥੇ ਤਰਨ ਤਰਨ ਦੇ ਵਿੱਚ ਐਸ ਡੀ ਐਸ ਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਇਹਨਾਂ ਦੀ ਪੋਸਟਿੰਗ ਕਰਾ ਕੇ ਕੰਮ ਕੀ ਸ਼ੁਰੂ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਸ਼ਰਮਨੀ ਅਕਾਲੀ ਦਲ ਜੁਆਇਨ ਕਰ ਰਹੇ ਨੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਤਨ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਲੋਕ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹਨ ਉਹਨਾਂ ਨੂੰ ਵਧਣ ਤੱਕ ਨਹੀਂ ਦਿੰਦੇ ਸੋ ਹੁਣ ਧੜਾ ਧੜ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਣ ਦਾ ਲੋਕਾਂ ਦਾ ਦੌਰ ਸ਼ੁਰੂ ਹੋ ਗਿਆ ਹੋਰ ਦੂਸਰੀਆਂ ਪਾਰਟੀਆਂ 'ਚੋਂ ਜਿਹੜੇ ਲੋਕ ਸ਼ਰਮਨੀ ਅਕਾਲੀ ਦਲ ਦੇ ਵਿਚਾਰੇ ਨੇ ਇਹ ਦੋ ਬੰਦਿਆਂ ਦਾ ਕੰਮ ਹੈ ਉਹਨਾਂ ਨੂੰ ਸਿੱਧੇ ਫੋਨ ਕਰਨਾ ਜਾਂ ਉਹਨਾਂ ਨੂੰ ਇਨਡਾਇਰੈਕਟ ਤਰੀਕੇ ਨਾਲ ਇਹ ਧਮਕਾਇਆ ਜਾਂਦਾ ਹੈ ਕਿ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਜੇ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਕੇ ਕਿਸੇ ਹੋਰ ਕੈਂਡੀਡੇਟ ਦੀ ਸਪੋਰਟ ਕੀਤੀ ਤਾਂ ਤੁਹਾਡੇ ਉੱਤੇ ਝੂਠੇ ਪਰਚੇ ਬਣਾਏ ਜਾਣਗੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਫਰਸਟ੍ਰੇਸ਼ਨ ਕਾਦੀ ਹੈ ਡਰ ਕਾਦਾ ਇਹ ਤਾਂ ਤੁਸੀਂ ਕਿਹਾ ਸੀ ਕਿ ਜੀ ਇਹ ਸਰਕਾਰ ਤਾਂ ਆਮ ਆਦਮੀ ਦੀ ਸਰਕਾਰ ਹੋਏਗੀ ਇਹ ਤਾਂ ਆਮ ਆਦਮੀ ਦੀ ਭਲਾਈ ਦੇ ਕੰਮ ਕਰੂਗੀ ਤੇ ਹੁਣ ਸਰਕਾਰ ਇੰਨੀ ਬੁਖਲਾ ਗਈ ਹੈ ਫਰਸਟ੍ਰੇਸ਼ਨ ਸਰਕਾਰ ਦੀ ਸਾਫ਼ ਦਿਖਾਈ ਦੇ ਰਹੀ ਹੈ ਕਿਉਂਕਿ ਤਰਨਤਾਰਨ ਦੀ 2 ਇਲੈਕਸ਼ਨ ਚ ਸਰਕਾਰ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਗੀ ਉਹਦੀ ਫਰਸਟ੍ਰੇਸ਼ਨ ਹੈ ਨਾ ਮੁੱਖ ਮੰਤਰੀ ਦੇ ਚਿਹਰੇ ਤੇ ਸਾਫ਼ ਦੇਖੀ ਹੈ ਤਾਂ ਹੀ ਹੁਣ ਮੁੱਖ ਮੰਤਰੀ ਜਰਨਲਿਸਟਾਂ ਨੂੰ ਗਾਲਾਂ ਕੱਢ ਰਹੇ ਨੇ ਕੀ ਹੋਇਆ ਪਰਸੋਂ ਸਟੇਜ ਤੇ ਚੜਕੇ ਜਿਹੜੀ ਸਰਕਾਰੀ ਸਟੇਜ ਲੋਕ ਭਲਾਈ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਨੂੰ ਹੁੰਦੀ ਹੈ ਉਹ ਸਟੇਜਾਂ ਦੀ ਵਰਤੋਂ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਮੁੱਖ ਮੰਤਰੀ ਜਾਂ ਜਰਨਲਿਸਟ ਨੂੰ ਗਾਲ੍ਹਾਂ ਕੱਢਣ ਲਈ ਕਰ ਰਹੇ ਨੇ ਜਾਂ ਪੋਲਿਟੀਕਲ ਆਪੋਨੈਂਟਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਮੁੱਖ ਮੰਤਰੀ ਦੀ ਸਵੇਰ ਹੁੰਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਮੁੱਖ ਮੰਤਰੀ ਦੀ ਸ਼ਾਮ ਹੁੰਦੀ ਹੈ ਇਹ ਤੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਧ ਰਿਹਾ ਆਧਾਰ ਹੈ ਜਿਹੜਾ ਲੋਕਾਂ ਦਾ ਪਿਆਰ ਹੈ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਮੁੱਖ ਮੰਤਰੀ ਉਸ ਤੋਂ ਬੁਰੇ ਤਰੀਕੇ ਘਬਰਾ ਗਏ ਨੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਸੱਤਾ ਦਾ ਹੰਕਾਰ ਹੈ ਇਹ ਜਿਹੜੀ ਸੱਤਾ ਦੀ ਦੁਰਵਰਤੋਂ ਕਰਕੇ ਤੁਸੀਂ ਇਲੈਕਸ਼ਨਾਂ ਜਿੱਤਣਾ ਚਾਹੁੰਦੇ ਹੋ ਇਹ ਪੰਜਾਬ ਦੇ ਲੋਕਾਂ ਨੇ ਹੁਣ ਜਿੱਤਣ ਨਹੀਂ ਦੇਣੀ ਆ ਕਿਉਂਕਿ ਪੰਜਾਬ ਨੇ ਤੁਹਾਡਾ ਜਿਹੜਾ ਰਾਜ ਹੈ ਸਾਡੇ 3-4 ਸਾਲ ਦਾ ਜਿਸ ਵਿੱਚ ਪੰਜਾਬ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ ਉਹ ਪੰਜਾਬ ਦੇਖ ਚੁੱਕਿਆ ਸੋ ਹੁਣ ਪੰਜਾਬ ਤੁਹਾਡਾ ਰਾਜ ਨਹੀਂ ਚਾਹੁੰਦਾ ਸੋ ਇਹ ਸੱਤਾ ਦੇ ਹੰਕਾਰ ਨੂੰ ਛੱਡੋ ਇਹ ਤਾਂ ਗੁਰੂ ਸਾਹਿਬ ਨੇ ਬਾਣੀ ਚ ਵੀ ਲਿਖਿਆ ਹੈ ਕਿ ਜੋ ਉਪਜਿਆ ਸੋ ਬੰਸ ਹੈ ਜੇ ਉੱਪਰ ਆਊਗਾ ਜੇ ਉਹ ਨਹੀਂ ਉਥੇ ਲੋਕਾਂ ਦਾ ਕੰਮ ਕਰੂਗਾ ਤਾਂ ਇਹ ਬਾਣੀ ਵੀ ਮੇਰੇ ਹਿਸਾਬ ਨਾਲ ਬਾਣੀ ਹਰ ਇੱਕ ਚੀਜ਼ ਦਾ ਜਵਾਬ ਹੈ ਕਿ ਜੋ ਉਪਜਿਆ ਸੋ ਬੰਸ ਹੈ ਜਿਹੜੀ ਚੀਜ਼ ਨੇ ਉੱਪਰ ਜਾਣਾ ਹੈ ਉਹਨੇ نیچے ਵੀ ਆਉਣਾ ਸੋ ਮੁੱਖ ਮੰਤਰੀ ਸਾਹਿਬ ਜੇ ਲੋਕ ਭਲਾਈ ਦੇ ਕੰਮ ਕਰਦੇ ਜੇ ਲੋਕਾਂ ਦੀ ਸੇਵਾ ਕਰਦੇ ਤਾਂ ਅੱਜ ਤੁਹਾਨੂੰ ਆ ਦਿਨ ਨਹੀਂ ਦੇਖਣੇ ਪੈਣੇ ਸੀ ਤੇ ਫਿਰ ਦੂਜਾ ਜਿਹੜਾ ਸਟੇਜਾਂ ਤੇ ਖੜਕੇ ਅਕੇ ਜੀ ਬਹੁਤ ਔਖਾ ਸੀ ਲੋਕ ਕਹਿੰਦੇ ਸੀ ਵਿਕਰਮ ਮਜੀਠੀਆ ਨੂੰ ਹੱਥ ਪਾਉਣਾ ਪਾ ਲਿਆ ਹੁਣ ਮੁੱਖ ਮੰਤਰੀ ਸਾਹਿਬ ਹੁਣ ਫਿਰ ਡਰ ਕਾਦਾ ਕਿ ਬਾਰ ਬਾਰ ਆਪਾਂ ਸਟੇਜਾਂ ਤੇ ਚੜਕੇ ਦੱਸਣਾ ਕਿ ਮੈਂ ਝੂਠਾ ਮੁਕੱਦਮਾ ਬਣਾਇਆ ਕਿ ਅੰਦਰਲਾ ਡਰ ਹੈ ਕਿ ਮੈਂ ਝੂਠਾ ਮੁਕੱਦਮਾ ਬਣਾਈ ਬੈਠਾ ਹੁਣ ਅਦਾਲਤਾਂ ਦੇ ਵਿੱਚ ਜਵਾਬ ਦੇਣਾ ਸੋ ਹੁਣ ਪੰਜਾਬ ਦੇ ਲੋਕ ਥੋੜੇ ਤੋਂ ਸਵਾਲ ਕਰਦੇ ਨੇ ਉਹਦੇ ਜਵਾਬ ਦਿਓ ਇਹ ਜਿਹੜਾ ਤੁਸੀਂ ਸੋਚਦੇ ਹੋ ਕਿ ਮਨਮਰਜ਼ੀ ਦੇ ਅਫਸਰ ਲਾ ਕੇ ਲੋਕਾਂ ਨੂੰ ਧਮਕਾ ਕੇ ਇਹ ਬਾਈ ਇਲੈਕਸ਼ਨ ਤੁਸੀਂ ਜਿੱਤ ਲਓਗੇ ਇਹ ਹੁਣ ਪੰਜਾਬ ਨੂੰ ਪਰਵਾਹ ਨਹੀਂ ਪੰਜਾਬ ਹਰ ਇੱਕ ਚੀਜ਼ ਦਾ ਡਟ ਕੇ ਜਵਾਬ ਦੇਗਾ ਚੀਫ ਇਲੈਕਟਰਲ ਸਾਹਿਬ ਨੂੰ ਅਸੀਂ ਸਾਰੀ ਸਥਿਤੀ ਦੱਸੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਅਗਰ ਕੋਈ ਅਫਸਰ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ 3 ਸਾਲ ਰਿਹਾ ਤਾਂ ਉਹ ਦੁਬਾਰਾ ਉੱਥੇ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਸੋ ਇਹ ਦੋ ਬੰਦੇ ਤਾਂ ਉੱਥੇ 4-4 5-5 ਸਾਲ ਐਸੇ ਚੋਰੇਗੇ ਉਸੇ ਏਰੀਆ ਦੇ ਵਿੱਚ ਇਹਨਾਂ ਦੀਆਂ ਪੋਸਟਿੰਗਾਂ ਰਹੀਆਂ ਨੇ ਸੋ ਇਹ ਤਾਂ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਮੁਤਾਬਕ ਉੱਥੇ ਡੀਐਸਪੀ ਲੱਗ ਹੀ ਨਹੀਂ ਸਕਦੇ ਸੋ ਮੁੱਖ ਜਿਹੜੇ ਸਾਡੇ ਚੋਣ ਅਧਿਕਾਰੀ ਨੇ ਸਿਬਨਸੀਸ ਸਾਹਿਬ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਦੇ ਤੇ ਤੁਰੰਤ ਉੱਥੋਂ ਰਿਪੋਰਟ ਕਾਲ ਕਰਕੇ ਕਨਸਰਨ ਜਿਹੜੇ ਆਰਓ ਨੇ ਜ਼ਿਲ੍ਹੇ ਦੇ ਤਰਨਤਾਰਨ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ ਉਹਨਾਂ ਦੀ ਰਿਪੋਰਟ ਕਾਲ ਕਰਕੇ ਇਹਦੇ ਤੇ ਐਕਸ਼ਨ ਲਿਆ ਜਾਊਗਾ ਕਿਉਂਕਿ ਅੱਜ ਇਲੈਕਸ਼ਨ ਕਮਿਸ਼ਨ ਦੇ ਉੱਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਚੋਣਾ ਕਰਾਉਣ ਦੀ ਸੋ ਸਾਨੂੰ ਪੂਰਾ ਨਾਸ ਹੈ ਕਿ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੇ ਵਿੱਚ ਚੀਫ ਇਲੈਕਟਰਲ ਸਾਹਿਬ ਕੋਈ ਕਸਰ ਨਹੀਂ ਛੱਡਣਗੇ ਔਰ ਐਸੀਆਂ ਜਿਹੜੀਆਂ ਸਰਕਾਰ ਦੀਆਂ ਕੋਝੀਆਂ ਸਾਧਸ਼ਾ ਨੇ ਕਿ ਪਸੰਦੇ ਦਾ ਆਫੀਸਰ ਲਾ ਕੇ ਲੋਕਾਂ ਨੂੰ ਧਮਕਾ ਕੇ ਚੋਣਾਂ ਜਿੱਤਣ ਦੀਆਂ ਇਹ ਕਿਸੇ ਵੀ ਹੱਦ ਦੇ ਵਿੱਚ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ ਇਹੀ ਲਾਅ ਆਫ ਦਾ ਲੈਂਡ ਹੈ ਇਹੀ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੀ ਭਾਵਨਾ ਇੱਕ ਇਹਨਾਂ ਨੇ ਪਿਛਲੇ ਦਿਨੀ ਸਟੇਜ ਤੇ ਵੀ ਕਹਿ ਕੱਲੇ ਕਿ ਚਾਹੇ ਉਹ ਕਾਂਗਰਸ ਦੇ ਪੁਰਾਣੇ ਲੀਡਰ ਹੋਣ ਵੱਡੇ ਚਾਹੇ ਉਹ ਕਾਲੀ ਦਲ ਦੇ ਹੁਣ ਜਿਹੜੇ ਮੇਰੇ ਨਾਲ ਲੈ ਕੇ ਉਹਨਾਂ ਅੱਗੇ ਮਾਈਕ ਕਰ ਦੋ ਕਹਿੰਦੇ ਉਹ ਥੋੜਾ ਥੋੜਾ ਕੰਮ ਜਾਂਦੇ ਨੇ ਕਹਿੰਦੇ ਉਹਨਾਂ ਦੇ ਚਾਹ ਉਹਨਾਂ ਨੇ ਸਟੇਜ ਉੱਪਰ ਬੋਲਿਆ ਦੇਖੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਛੱਡ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੂਬੇ ਦੇ ਸਿਰ ਵੱਧਰੇ ਕਰਜ਼ੇ ਦੀ ਗੱਲ ਛੱਡ ਕੇ ਗੈਂਗਸਟਰਾਂ ਦੀ ਗੱਲ ਛੱਡ ਕੇ ਨਸ਼ੇ ਦੀ ਗੱਲ ਛੱਡ ਕੇ 12000 ਕਰੋੜ ਦਾ ਜਿਹੜਾ ਸਿੱਧਾ ਐਲੀਗੇਸ਼ਨ ਮੁੱਖ ਮੰਤਰੀ ਤੇ ਲੱਗਦਾ ਕਿ ਆਪਦਾ ਦਾ ਪੈਸਾ ਖਾ ਗਿਆ ਉਹਦੀ ਗੱਲ ਛੱਡ ਕੇ ਮੁੱਖ ਮੰਤਰੀ ਕਹਿੰਦੇ ਮੇਰੇ ਨਾਂ ਤੋਂ थरथਰ ਕੰਬਦੇ ਨੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਲੋਕਾਂ ਦਾ ਹੁੰਦਾ ਹੈ ਮੁੱਖ ਮੰਤਰੀ ਕੋਈ ਲੋਕਾਂ ਨੂੰ ਡਰਾਉਣ ਵਾਸਤੇ ਨਹੀਂ ਬਣਾਇਆ ਜਾਂਦਾ ਮੁੱਖ ਮੰਤਰੀ ਦੇ ਨਾਂ ਤੋਂ थरथਰ ਕੰਬਨ ਦੀ ਲੋੜ ਨਹੀਂ ਹੁੰਦੀ ਮੁੱਖ ਮੰਤਰੀ ਦੇ ਵਿੱਚ ਵਿਸ਼ਵਾਸ ਹੁੰਦਾ ਕਿਉਂਕਿ ਲੋਕਾਂ ਨੇ ਚੁਣਿਆ ਹੁੰਦਾ ਤੇ ਜੇ ਮੁੱਖ ਮੰਤਰੀ ਆਪਣੇ ਆਪ ਨੂੰ ਇਹ ਗੱਲ ਕਹਿਣ ਕਿ ਜੀ ਲੋਕ ਮੇਰੇ ਨਾਂ ਤੋਂ थरथर ਕੰਬਦੇ ਨੇ ਕੋਈ ਪ੍ਰਾਪਤੀ ਨਹੀਂ ਇਹ ਪੰਜਾਬ ਦੀ ਤਰਾਸਦੀ ਹੈ ਮੁੱਖ ਮੰਤਰੀ 4 ਸਾਲਾਂ ਦੇ ਵਿੱਚ ਬਿਲਕੁਲ ਫੇਲ ਹੋਏ ਨੇ ਜਿਸ ਗੱਲ ਕਰਕੇ ਉਹਨਾਂ ਨੂੰ ਲੋਕਾਂ ਨੇ ਚੁਣਿਆ ਸੀ ਲੋਕਾਂ ਨੂੰ ਡਿਲੀਵਰ ਨਹੀਂ ਕਰ ਸਕੇ ਹੁਣ ਗੱਲਾਂ ਮਾਰ ਕੇ ਮੁੱਖ ਮੰਤਰੀ ਸਮਾਂ ਨਾਟ ਪਾਉਣ ਲੋਕਾਂ ਦੀ ਗੱਲ ਕਰਨ ਮੁੱਖ ਮੰਤਰੀ ਸਾਹਿਬ ਵਿਜ਼ਨ ਹੋਣਾ ਚਾਹੀਦਾ ਇੱਕ ਲੀਡਰ 'ਚ ਇਹ ਜਿਹੜਾ ਵਿਜ਼ਨ ਹੈ ਇਹ ਪਰਮਾਤਮਾ ਵੱਲੋਂ ਇਹ ਦਾਤ ਹੁੰਦੀ ਹੈ ਇਹ ਵਿਜ਼ਨ ਪਰਮਾਤਮਾ ਵੱਲੋਂ ਹੁੰਦਾ ਹੈ ਜੇ ਤੁਹਾਡੇ ਕੋਲ ਨਹੀਂ ਹੈਗਾ ਤੁਸੀਂ ਹਲੇ ਵੀ ਗੁਰੂ ਸਾਹਿਬ ਨੂੰ ਅਰਦਾਸ ਕਰੋ ਕਿ 1 ਸਾਲ ਤੁਹਾਡੇ ਕੋਲ ਹੈ 1 ਸਾਲ ਚ ਲੋਕਾਂ ਨੇ ਜਿਹੜੀ ਤੁਹਾਨੂੰ ਵੋਟਾਂ ਪਾ ਕੇ 5 ਸਾਲ ਲਈ ਚੁਣਿਆ ਸੀ ਘੱਟੋ-ਘੱਟ 1 ਸਾਲ ਹੀ ਕੋਈ ਲੋਕਾਂ ਦਾ ਕੰਮ ਕਰ ਦਿਓ ਨਹੀਂ ਹੁਣ ਪੰਜਾਬ ਨੂੰ ਤੁਹਾਡੇ ਤੋਂ ਆਸ ਖਤਮ